ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਫਰੀਦਕੋਟ ਤੋਂ ਜਿਹੜਾ ਮਿੱਤਰੋ ਪੱਖੀ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ, ਜਿਹੜੀ ਦਾਣਾ ਮੰਡੀ ਵਿੱਚ ਦੀ ਸੋ ਕੇ ਸਿੱਧੀ ਸੜਕ ਫਰੀਦਕੋਟ ਨੂੰ ਜਾਂਦੀ ਆ ਨਾ। ਪੰਪ ਲੰਘਣ ਤੋਂ ਬਾਅਦ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨੀ ਆ ਤੇ ਬਾਈ ਹੁਣਾਂ ਦਾ ਮਿੱਤਰੋ ਜਿਹੜਾ ਘਰ ਆ ਜਾਣਾ ਵਾ। ਘਰੇਲੂ ਪਰਿਵਾਰ ਆ ਬਾਈ ਹੁਣੀ, ਤੇ ਬਾਈ ਹੁਣਿਆਂ ਦੇ ਕੋਲੇ ਇੱਕ ਮਹਿ ਵਿਕਾਊ ਆ, ਪੂਰੀ ਚੰਗੀ ਬਾਈ, ਚੰਗੇ ਦੁੱਧ ਦੇ ਰਿਕਾਰਡ ਵਾਲੀ ਆ, ਚੰਗੇ ਮਤਲਬ ਢਾਂਚੇ ਵਾਲੀ ਆ, ਚੰਗੀ ਸਰੀਰਕ ਬਣਤਰ ਵਾਲੀ ਆ, ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਇਹਦਾ ਡਿਮਾਂਡ ਕਰਦਾ, ਸਾਰੀ ਗੱਲਬਾਤ ਮੈਂ ਤੁਹਾਡੀ ਕਰ ਲੈਣਾ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸਤਿ ਸ਼੍ਰੀ ਬਾਈ। ਵਧੀਆ ਜੀ, ਵਧੀਆ ਜੀ, ਵਧੀਆ।
ਹੋਰ ਸਿਹਤਾਂ ਦੇ ਪਰਿਵਾਰ ਸੁਣਾਓ, ਚੜ੍ਹਦੀ ਕਲਾ 'ਚ ਸਾਰੇ?
ਆਪਣੇ ਦੱਸੋ।
ਅੱਛਾ, ਨਾਮ ਦੱਸ ਦਈਏ ਬਾਈ ਆਪਣਾ।
ਹਾਂਜੀ ਹਾਂਜੀ, ਵਧੀਆ। ਨਾਮ ਸੁਖਚੈਨ ਸਿੰਘ।
ਸੁਖਚੈਨ ਸਿੰਘ।
ਹਾਂਜੀ।
ਸੁਖਚੈਨ ਬਾਈ, ਘਰ ਆਪਣਾ ਮਾੜਾ ਸੜਕ ਤੇ ਉੱਤੇ ਹੀ ਆ ਗਿਆ ਹਨਾ। ਆਹ ਦੀ ਸੜਕ ਵਿਖਾ ਦੀ ਬਈ, ਆ ਸੜਕ ਜਾਂਦੀ ਆ ਪਰ ਆ ਪੰਪ ਵਾਲਾ ਉਹ ਵੀ ਖਿੱਚਦੀ ਮਾੜਾ, ਪੰਪ ਵੀ ਜ਼ੂਮ ਕਰਕੇ ਨੇੜੇ ਵਿਖਾ ਦੀ।
ਉੱਤੇ ਉੱਤੇ। ਹੂੰ
ਆਹ ਪੰਪ ਆ ਗਿਆ ਨਜ਼ਦੀਕ ਬਾਈ, ਠੀਕ ਆ ਵੀਰੇ।
ਹੂੰ ਹੂੰ।
ਤੇ ਵੱਡੇ ਬਾਈ ਕਿੰਨਵਾਂ ਸੂਆ ਮੈਂ ਸੁਣ?
ਦੂਜਾ ਦੂਜਾ ਸੂਆ ਸੂਣਾ ਇਹਨੇ। ਦੂ ਦੂਜਾ ਸੂਆ ਸੂਣਾ ਇਹਨੇ।
ਅੱਛਾ, ਦੂਜਾ ਸੂਆ ਸੂਣਾ ਨੇ ਬਈ। ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹ ਦਸ ਤੋਂ ਗਿਆਰਾਂ ਦਿਨ ਲੱਗ ਗਈ।
ਦਸ ਤੋਂ ਹਜੇ ਗਿਆਰਾਂ ਦਿਨ। ਹਜੇ ਤਾਂ ਫਿਰ ਬਹੁਤ ਸੋਹਣੀ ਬਣ ਜੂ ਥੱਲੋਂ ਬਾਈ ਹਨਾ।
ਹਾਂ ਹਾਂ ਹਾਂ, ਪੂਰੀ ਬਾਈ ਵਧੀਆ ਬਣ ਜਾਣਾ।
ਠੀਕ ਆ ਠੀਕ ਆ ਬਾਈ।
ਹੂੰ ਬਾਈ ਅੱਠ ਲੀਟਰ ਚੋਇਆ ਪਿਛਲੇ ਸੂਏ।
ਕਿੰਨਾ ਕੁ ਦੁੱਧ ਚੋਇਆ ਹੋਇਆ ਬਾਈ ਡੰਗ ਦਾ ਹੈ?
ਹਾਂ ਹਾਂ ਹਾਂ
ਸੋਲਾਂ ਲੀਟਰ ਦੁੱਧ ਦਿੱਤਾ ਹੋਇਆ ਇਹਨੇ। ਠੀਕ ਆ, ਕਿਆ ਬਾਤ ਆ ਬਾਈ। ਅੱਛਾ ਇੱਕ ਗੱਲ ਆ, ਆਰਡਰ ਆਰਡਰ ਦੀ ਕੁਆਲਿਟੀ ਬੜੀ ਬਾ ਕਮਾਲ ਆ ਹਨਾ, ਲੇਵੇ ਭਾਂਡੇ ਦੀ ਬੜੀ ਜ਼ਬਰਦਸਤ ਆ।
ਹਾਂ, ਸਹੀ ਹੈ ਬਾਈ।
ਮੈਂ ਯਾਰ
ਬਾਕੀ ਆਪਦੀ ਘਰ ਦੀ ਝੋਟੀ ਕਿਹੜਾ।
ਵੀ ਆਪਣੇ ਘਰੇ ਕੱਟੀ ਪਾਲੀ ਹੋਈ ਆ।
ਹਾਂ ਹਾਂ ਹਾਂ।
ਠੀਕ ਆ ਬਾਈ, ਠੀਕ ਆ।
ਹੂੰ
ਅੱਛਾ ਇੱਕ ਗੱਲ ਹੋਰ ਆ ਬਾਈ, ਇਹਦਾ ਮਨ ਚੋਣ ਚੂੰ ਤਾਂ ਘਰੇ ਚੋਈ ਆ, ਦੇਖੀ ਭਾਲੀ ਆ ਹਨਾ, ਕਿ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਹਾਂ ਹਾਂ, ਨਾ ਜਮਾਂ ਲਾਂਭਾ ਨਹੀਂ ਬਾਈ।
ਚੀਜ਼ ਆ ਇੱਕ ਹੈ।
ਹਾਂ ਹਾਂ।
ਠੀਕ ਆ ਬਈ। ਲੈ ਵੀ ਮਿੱਤਰੋ ਦੇਖੋ ਕਰਾਂ ਦੀ ਝੋਟੀ ਦਾ ਥੱਲੋਂ ਬ੍ਰਾਂਡ ਦੇਖੋ ਬਈ, ਹੋਰ ਗੱਲਾਂ ਦੀਆਂ ਗੱਲਾਂ।
ਹੂੰ
ਲੇਵਾ ਭਾਂਡਾ ਗ੍ਰੇਡਡ ਮੱਝਾਂ ਦੇ ਵਿੱਚ ਆ ਗਈ, ਪਰ ਝੋਟੀ ਦਾ ਕੱਦ ਕਾਠ, ਸਰੀਰਕ ਬਣਤਰ, ਵਾਲ ਤਾਂ ਫਿਰ ਗਾਵਾਂ ਗੂਵਾਂ ਨੇ ਲੱਗਦਾ ਚੱਕਿਆ ਹਨਾ।
ਔਰ ਗਾਂ ਇੱਕ ਬਾਈ ਉਹ ਖਾ ਜਾਂਦਾ।
ਠੀਕ ਆ, ਚੱਲ ਵਧੀਆ ਗੱਲ ਆ, ਮਸ਼ੀਨ ਨਹੀਂ ਲਵਾਉਣੀ ਪੈਂਦੀ ਤੈਨੂੰ ਗਰਮੀ 'ਚ ਹਨਾ ਬਾਈ ਹੈ।
ਹੂੰ ਠੀਕ ਹੈ। ਹੂੰ ਹੂੰ
ਸਹੀ ਗੱਲ ਆ। ਅੱਛਾ ਵੱਡੇ ਬਾਈ, ਇੱਕ ਟੀਕਾ ਭਰਾਇਆ ਕਿ ਸਾਹਣ ਤੋਂ ਕ੍ਰਾਸ ਕਰਾਈਏ?
ਟੀਕਾ ਭਰਾਇਆ ਬਾਈ।
ਠੀਕ ਆ ਠੀਕ ਆ, ਚੰਗਾ ਹੀ ਭਰਾਇਆ ਹੋਇਆ ਬਾਈ।
ਨਹੀਂ ਟੀਕਾ ਬਾਈ ਇਹ ਆਮ ਹੀ ਭਰਾਇਆ ਵਾ।
ਠੀਕ ਆ, ਮਤਲਬ ਨਾਰਮਲ ਹੀ ਭਰਾਇਆ।
ਹਾਂ, ਮੈਂ ਝੂਠ ਮਾਰ ਦਈਏ ਯਾਰ।
ਠੀਕ ਆ ਠੀਕ, ਨਹੀਂ ਸਿਆਣੀ ਗੱਲ ਆ ਬਾਈ।
ਹੂੰ
ਰੇਟ ਬਾਈ ਕੀ ਕਰਾਂਗੇ ਆਪਾਂ ਇਹਦਾ?
ਇਹਦਾ ਬਾਈ ਇੱਕ ਪੈਂਹਠ ਹੋ ਜਾਂ ਇੱਕ ਪਚਵੰਜਾ ਕਰਦੇ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਮਾਨਤਾਨ ਵਿੱਚੋਂ ਕਰਦਾ ਕਿ ਥੋੜਾ ਬਹੁਤਾ?
ਹੂੰ ਹਾਂ, ਕਰਦੇ ਆ ਬਾਈ।
ਠੀਕ ਆ, ਤੋਰੀ ਬਾਈ ਕੱਢੀ ਬਾਹਰ ਨੂੰ, ਇਹਨੂੰ ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ ਪੂਰੀ ਠੰਡੀ ਸੀਲ ਮੈਂ ਆ, ਦੂਜਾ ਸੂਆ ਸੁੰਦੀ ਆ ਬਾਈ ਝੋਟੀ, ਥੱਲੋਂ ਬੜੀ ਸੋਹਣੀ ਤਿਆਰੀ ਦੇ ਵਿੱਚ ਆ ਕਰਮ ਵਾਲੀ ਨੂੰ।
ਠੰਡੀ ਬਹੁਤ ਆ।
ਕੱਲਾ ਕੱਲਾ ਥਣ ਤੇ ਖਰੀਦਣ ਲਈ ਤਾਂ ਤੁਹਾਡਾ ਆਟੋਮੈਟਿਕ ਹੀ ਕਰੂਗਾ ਮਨ, ਕਿਉਂਕਿ ਬਾਈ ਢਾਂਚਾ, ਸਰੀਰਕ ਵਾਲਾ ਪੱਖ ਅਡਰ ਦੀ ਕੁਆਲਿਟੀ ਨੂੰ ਜੇ ਜਾਣੇ ਆ ਨਾ ਮਿੱਤਰੋ, ਤੇ ਜਿਹਨੂੰ ਪੀੜੀਆਂ ਦੇ ਪਾਵਿਆਂ ਦੇ ਥਣ ਕਹਿ ਦਿੰਦੇ, ਉਹ ਥਣ ਇਹਨੂੰ ਲੱਗੇ ਹੋਏ ਆ ਕਰਮ ਵਾਲੀ ਨੂੰ। ਇੱਕੋ ਜੀ ਵਿੱਥੀ, ਇੱਕੋ ਜੀ ਕੁਆਲਿਟੀ। ਹਜੇ ਵੀਰੇ ਦਸ ਦਿਨ ਪਏ ਆ, ਦਸਾਂ ਦਿਨਾਂ 'ਚ ਤਾਂ ਮੈਂਹ ਨੇ ਕਰਮ ਵਾਲੀ ਨੇ ਹੋਰ ਬਹੁਤ ਸੋਹਣੀ ਨਿਖਰ ਜਾਣਾ ਥੱਲੋਂ ਬਾਈ, ਹੋਰ ਬਹੁਤ ਸੋਹਣਾ ਬ੍ਰਾਂਡ ਥੱਲੋਂ ਬਣ ਜਾਣਾ, ਕਿਉਂਕਿ ਦਸ ਦਿਨ ਬਹੁਤ ਹੁੰਦੇ ਮੈਂਹ ਦੀ ਤਿਆਰੀ ਲਈ ਬਈ। ਆ ਨਿੱਕੀਆਂ ਨਿੱਕੀਆਂ ਜਿਹੜੀਆਂ ਵਾਲ ਢਿੱਲਾਂ ਪਈਆਂ ਹੋਈਆਂ ਨਾ, ਐਨ ਪੱਟਾਂ ਦੇ ਸੰਨ ਦੇ ਵਿੱਚ ਫਸ ਜਾਣੀਆਂ, ਤੇ ਮੈਂਹ ਤੋਂ ਜਦੋਂ ਤੁਰੀ ਨਾ ਮੱਲਾਂ ਵਾਂਗੂ, ਭਲਵਾਨਾਂ ਵਾਂਗੂ, ਤੇ ਮੇਲਾ ਮਗਰ ਲਾ ਲਊਗੀ ਕਰਮ ਵਾਲੀ ਵੀਰੇ। ਇਧਰਲੇ ਪਾਸੇ ਦੀਪ ਦਿਖਾ ਦੀ ਬਈ ਚਟਾਕ ਜਿਹਾ ਥੋੜਾ ਜਿਹਾ, ਇਹ ਪਾਣੀ ਦਾ ਹੁੰਦਾ ਬਾਈ, ਜਿਵੇਂ ਕਈ ਵਾਰੀ ਗਿੱਲੇ ਥਾਂ ਤੇ ਮੈਂਹ ਬੈਠ ਬੂਠ ਜਾਂਦੀ, ਉਹੋ ਜਿਹਾ ਚੱਕਰ ਨਾ ਗਿਣਿਆ ਜੇ ਕੋਈ। ਤੇ ਬਾਕੀ ਮੈਂਹ ਸਾਫ ਸੁਥਰੀ ਹੈ। ਨੰਬਰ ਕਿੰਨਾ ਵੀਰੇ ਆਪਣਾ ਬਾਈ?
ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਉੱਨੀ ਜ਼ੀਰੋ ਸਤਵੰਜਾ।
ਜੀ। ਉੱਨੀ ਜ਼ੀਰੋ ਸਤਵੰਜਾ, ਨੱਬੇ ਚਾਰ ਸੌ ਦਸ ਉੱਨੀ ਜ਼ੀਰੋ ਸਤਵੰਜਾ, ਹਨਾ ਬਾਈ?
ਹਾਂ ਹਾਂ।
ਨੱਬੇ ਚਾਰ ਸੌ ਦਸ ਉੱਨੀ ਜ਼ੀਰੋ ਸਤਵੰਜਾ ਬਾਈ ਦਾ ਨੰਬਰ ਆ। ਪਿੰਡ ਪੱਖੀ ਕਲਾਂ ਵਾ, ਜ਼ਿਲ੍ਹਾ ਫਰੀਦਕੋਟ ਆ ਮਿੱਤਰੋ। ਤੇ ਬਾਈ ਦਾ ਆ ਗਿਆ ਆ ਜਿਹੜੀ ਸੜਕ ਦੇ ਉੱਤੇ ਤੁਹਾਨੂੰ ਦੱਸ ਹੀ ਦਿੱਤੀ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।